ਜਿਹਨੂੰ ਅਸੀਂ ਵਾਈਟ ਡਿਸਚਾਰਜ ਦੀ ਗੱਲ ਕਰਦੇ ਹਾਂ ਜਾਂ ਲਕੋਰੀਏ ਦੀ ਪ੍ਰੋਬਲਮ ਦੀ ਗੱਲ ਕਰਦੇ ਹਾਂ, ਇਹ ਇੱਕ ਇੱਦਾਂ ਦੀ ਪ੍ਰੋਬਲਮ ਹੈ ਕਿ ਉਹ ਸਰੀਰ ਜਿਹੜਾ ਅੰਦਰੋਂ ਅੰਦਰ ਥੋਥਾ ਹੋ ਜਾਂਦਾ। ਲਿਕੋਰੀਆ ਜਿਹੜਾ ਹੈਗਾ, ਉਹ ਸਾਡੀਆਂ ਮਾਤਾ ਭੈਣਾਂ ਨੂੰ ਅੰਦਰੋਂ ਇੱਦਾਂ ਥੋਥਲਾ ਕਰ ਦਿੰਦਾ ਹੈ ਜਿਵੇਂ ਲੱਕੜੀ ਨੂੰ ਦੀਮਕ ਲੱਗੀ ਹੁੰਦੀ ਹੈ। ਖਾਧਾ ਪੀਤਾ ਨਹੀਂ ਲੱਗਦਾ, ਸਰੀਰ ਉੱਠਦਾ ਹੀ ਨਹੀਂ, ਹਰ ਵਕਤ ਥੱਕੀਆਂ ਰਹਿਣਾ, ਕੰਮ ਵੀ ਕਰਨਾ ਸਾਰਾ ਦਿਨ ਸਰੀਰ ਨੂੰ ਤੋੜ ਭੰਨ ਕੇ ਕੰਮ ਕਰਨਾ, ਫਿਰ ਅੰਦਰੋਂ ਸਮੈਲ ਆਉਣੀ, ਉਹ ਇੱਕ ਉਦੋਂ ਵੱਡਾ ਸ਼ਰਾਪ, ਮਤਲਬ ਐਂ ਲੱਗਦਾ ਵੀ ਜ਼ਿੰਦਗੀ ਨਰਕ ਜਿਹੀ ਬਣੀ ਪਈ। ਜਦੋਂ ਕੋਈ ਗੱਲ ਕਰੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਕੋਈ ਹੱਲ ਹੈਗਾ ਇਹਦਾ। ਜਿਹੜੇ ਲਕੋਰੀਏ ਦੀ ਪ੍ਰੋਬਲਮ ਹੈ, ਇੱਕ ਇਹਦੇ ਵਾਸਤੇ ਇੱਕ ਪਾਊਡਰ ਬਣਦਾ ਬਹੁਤ ਵਧੀਆ, ਉਹਦਾ ਨਾਮ ਅਸੀਂ ਰੱਖਿਆ ਹੈਗਾ ਵੀ ਫਿਟ। ਉਹਨੂੰ ਵੀ ਫੋਰਟ ਦੇ ਨਾਮ ਤੇ ਦਿੱਤਾ, VFORT, ਵੀ ਫੋਰਟ। ਇਹ ਇੱਕ ਇੱਦਾਂ ਦਾ ਪ੍ਰੋਡਕਟ ਬਣਿਆ ਜਿਹੜਾ ਕਿ ਤੁਹਾਡੇ ਅੰਦਰ ਜਾ ਕੇ ਬਾਡੀ ਦੇ ਇਮੀਡੀਏਟ ਲਕੋਰੀਏ ਦੀ ਪ੍ਰੋਬਲਮ ਨੂੰ ਸੋਲਵ ਕਰਦਾ। ਕਿ ਲਿਕੋਰੀਆ ਤਾਂ ਇੱਕ ਬਿਮਾਰੀ ਹੈ ਹੀ ਹੈ, ਨਾਲ ਨਾਲ ਕੀ ਹੈ ਕਿ ਜਿਹੜੇ ਪੈਂਟੀ ਹੁੰਦੇ ਨੇ ਸਾਡੇ, ਅੰਡਰ ਗਾਰਮੈਂਟਸ ਹੁੰਦੇ ਨੇ, ਉਹਨਾਂ ਦੇ ਦੇਖੋ ਕਿੰਨਾ ਗੰਦਾ ਹੋਇਆ ਰਹਿੰਦਾ ਉਹ, ਉੱਤੋਂ ਬਹੁਤ ਜ਼ਿਆਦਾ ਬਿਮਾਰੀ ਲੱਗਦੀ ਹੈ, ਖਾਜ ਹੋਈ ਜਾਂਦੀ ਹੈ, ਖੁਜਲੀ ਹੋਈ ਜਾਂਦੀ ਹੈ, ਹਰ ਵਕਤ ਜਲਣ ਹੁੰਦੀ ਹੈ, ਮਤਲਬ ਚਿੜਚਿੜਾਪਨ, ਕਿਸੇ ਕੰਮ ਨੂੰ ਜੀਅ ਨਹੀਂ ਕਰਦਾ, ਹਸਬੈਂਡ ਵਾਈਫ ਦਾ ਆਪਸ 'ਚ ਮਤਲਬ ਬਹੁਤ ਵੱਡਾ ਪ੍ਰੋਬਲਮ ਰਹਿੰਦਾ ਹੈ। ਤਾਂ ਇਹ ਇੱਕ ਐਡੀ ਸਮੱਸਿਆ ਹੈ, ਇਹਨੂੰ ਤੁਸੀਂ ਜ਼ਰੂਰ ਸੋਲਵ ਕਰੋ। ਸਾਰੀਆਂ ਮਾਤਾ ਭੈਣਾਂ ਨੂੰ ਇੱਕ ਗੱਲ ਮੈਂ ਫੇਰ ਬੇਨਤੀ ਕਰਦਾ ਹੱਥ ਜੋੜ ਕੇ ਕਿ ਮੇਰੀ ਇਸ ਗੱਲ ਨੂੰ ਬਹੁਤ ਗੌਰ ਨਾਲ ਔਰ ਮੈਡੀਕਲ ਟਰਮ ਨਾਲ ਸੁਣਿਓ। ਅੰਡਰ ਗਾਰਮੈਂਟ ਨੂੰ ਵਾਸ਼ ਕਰਨ ਵਾਸਤੇ ਦੇਖੋ, ਅਸੀਂ ਬਹੁਤ ਸਾਰੇ ਸਾਬਣ ਯੂਜ਼ ਕਰਦੇ ਹਾਂ, ਬਹੁਤ ਸਾਰੇ ਵਾਸ਼ਿੰਗ ਪਾਊਡਰ ਯੂਜ਼ ਕਰਦੇ ਹਾਂ, ਬਹੁਤ ਸਾਰੇ ਹੋਰ ਬੜੇ ਵਾਸ਼ ਯੂਜ਼ ਕਰਦੇ ਹਾਂ, ਕਲੋਥ ਵਾਸ਼, ਬੜੀਆਂ ਬੜੀਆਂ ਮਸ਼ੀਨਾਂ ਖਰੀਦਦੇ ਹਾਂ, ਉਹ 'ਚ ਕੱਪੜੇ ਧੋਂਦੇ ਹਾਂ। ਕਦੀ ਤੁਸੀਂ ਆਪਦੇ ਅੰਡਰ ਗਾਰਮੈਂਟਸ ਨੂੰ ਸਪੈਸ਼ਲੀ ਟਰੀਟ ਨਹੀਂ ਕੀਤਾ, ਕਿਉਂਕਿ ਸਾਡੀ ਬਾਡੀ ਦੇ ਇਸ ਪਾਰਟ ਦੇ ਉੱਤੇ ਬਹੁਤ ਇੰਪੋਰਟੈਂਟ ਹੈ ਕਿ ਅਸੀਂ ਜਿਵੇਂ ਮੂੰਹ ਦੇ ਵਿੱਚ ਕੋਈ ਚੀਜ਼ ਪਾਉਂਦੇ ਹਾਂ ਨਾ, ਉਹਦਾ ਬੈਡ ਇਫੈਕਟ, ਗੁੱਡ ਇਫੈਕਟ ਪਤਾ ਲੱਗਦਾ। ਇਸੇ ਤਰ੍ਹਾਂ ਸਾਡੇ ਜਿਹੜੇ ਬਾਥਰੂਮ ਏਰੀਆ ਨੇ, ਸਾਡੇ ਜਿਹੜੇ ਗੁਦਾ ਏਰੀਆ ਨੇ, ਟੋਇਲਟ ਏਰੀਆ ਨੇ, ਉਹਨਾਂ ਦੇ ਵਿੱਚੋਂ ਵੀ ਸਾਨੂੰ ਇੰਟਰਨਲ ਚੀਜ਼ਾਂ ਮਿਲਦੀਆਂ ਨੇ ਜਿਹੜੀਆਂ ਅੰਦਰ ਸੱਕ ਹੋ ਜਾਂਦੀਆਂ ਨੇ, ਜਿਨ੍ਹਾਂ ਦੇ ਬਹੁਤ ਬੈਡ ਪ੍ਰਭਾਵ ਮਿਲਦੇ ਆ।
ਅੱਜ ਦੀ ਵੀਡੀਓ ਖਾਸ ਤੌਰ ਤੇ ਫੀਮੇਲਸ ਦੇ ਲਈ ਹੈ, ਮਹਿਲਾਵਾਂ ਦੇ ਲਈ ਹੈ, ਜਿਨ੍ਹਾਂ ਨੂੰ ਕਿਸੇ ਨਾ ਕਿਸੇ ਨੂੰ ਲਿਕੋਰੀਆ ਦੀ ਪ੍ਰੋਬਲਮ ਹੈ, ਇਨਫੈਕਸ਼ਨ ਹੋ ਜਾਂਦਾ ਕਿਸੇ ਤਰ੍ਹਾਂ ਦਾ। ਤਾਂ ਬਹੁਤ ਮੇਰੇ ਕੋਲ ਕਈ ਸਵਾਲ ਵੀ ਆਉਂਦੇ ਨੇ ਕਿ ਲਿਕੋਰੀਆ ਦੀ ਪ੍ਰੋਬਲਮ ਕਈ ਸਾਲਾਂ ਤੋਂ ਹੈ, ਸਮਝ ਨਹੀਂ ਆ ਰਿਹਾ ਕੀ ਕਰੀਏ। ਸੋ ਦੇਖੋ, ਲਿਕੋਰੀਆ ਦੀ ਪ੍ਰੋਬਲਮ ਦੇ ਲਈ ਹੀ ਇੱਕ ਹੋਰ ਚੀਜ਼ ਇੱਥੇ ਤੁਹਾਨੂੰ ਸਮਝਣੀ ਪਏਗੀ ਕਿ ਤੁਹਾਨੂੰ ਆਪਣੇ, ਆਪਾਂ ਅਗਰ ਗੱਲ ਕਰੀਏ, ਜਿਹੜੇ ਅੰਡਰਗਾਰਮੈਂਟਸ ਹੁੰਦੇ ਨੇ, ਉਹਨਾਂ ਦੇ ਹਾਈਜੀਨ ਦਾ ਧਿਆਨ ਰੱਖਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਤੇ ਉਸੇ ਦੇ ਉੱਪਰ ਅਗਰ ਆਪਾਂ ਗੱਲ ਕਰੀਏ ਤਾਂ ਅੱਜਕੱਲ ਅਸੀਂ ਦੇਖਦੇ ਹਾਂ ਕਈ ਤਰ੍ਹਾਂ ਦੇ ਵਾਸ਼ਿੰਗ ਪਾਊਡਰਸ ਆਉਂਦੇ ਨੇ। ਅਗਰ ਆਪਾਂ ਕੱਪੜੇ ਧੋਣ ਵਾਲੇ ਸਾਬਣਾਂ ਦੀ ਗੱਲ ਕਰੀਏ ਤਾਂ ਉਹਨਾਂ ਵਿੱਚ ਕਈ ਤਰ੍ਹਾਂ ਦੇ ਕੈਮੀਕਲਸ ਵੀ ਯੂਜ਼ ਕੀਤੇ ਗਏ ਹੁੰਦੇ ਨੇ, ਜਿਨ੍ਹਾਂ ਦਾ ਕਿਤੇ ਨਾ ਕਿਤੇ ਸਾਈਡ ਇਫੈਕਟ ਜ਼ਰੂਰ ਮਿਲਦਾ ਹੈ। ਤੇ ਉੱਪਰੋਂ ਜੇ ਲਿਕੋਰੀਆ ਜਾਂ ਇਨਫੈਕਸ਼ਨ ਵਾਲੀ ਕੋਈ ਹੋਰ ਪ੍ਰੋਬਲਮ ਹੈ ਤਾਂ ਉਸ ਦੇ ਵਿੱਚ ਇਹ ਕੈਮੀਕਲਸ ਜੋ ਹੈ ਹੋਰ ਜ਼ਿਆਦਾ ਖਰਾਬੀ ਕਰਨ ਲੱਗ ਜਾਂਦੇ ਨੇ। ਤਾਂ ਸਵਾਲ ਇਹ ਆ ਜਾਂਦਾ ਹੈ ਕਿ ਸਾਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਤੋਂ, ਇਨਫੈਕਸ਼ਨ ਤੋਂ, ਲਿਕੋਰੀਆ ਵਰਗੀ ਪ੍ਰੋਬਲਮ ਅਗਰ ਚੱਲ ਰਹੀ ਹੈ ਤਾਂ ਸਾਨੂੰ ਆਪਣੇ ਅੰਡਰਗਾਰਮੈਂਟਸ ਦੇ ਹਾਈਜੀਨ ਮੇਨਟੇਨ ਕਰਨ ਦੇ ਲਈ ਕੀ ਕਰਨਾ ਚਾਹੀਦਾ ਹੈ?
ਤਾਂ ਅੱਜ ਇੱਥੇ ਵੀ ਅਸੀਂ ਤੁਹਾਨੂੰ ਇੱਕ ਆਯੁਰਵੈਦਿਕ ਤਰੀਕੇ ਦੀ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਆਯੁਰਵੈਦਿਕ ਤਰੀਕੇ ਨਾਲ, ਵਿਧੀ ਦੇ ਨਾਲ ਇੱਕ ਚੀਜ਼ ਤਿਆਰ ਕੀਤੀ ਗਈ ਹੈ, ਇੱਕ ਪ੍ਰੋਡਕਟ ਜੋ ਹੈ ਅਸੀਂ ਕਹਿ ਸਕਦੇ ਹਾਂ ਇਸ ਨੂੰ ਤਿਆਰ ਕੀਤਾ ਗਿਆ ਹੈ ਵੈਦਬਾਨ ਆਯੁਰਵੈਦ ਵੱਲੋਂ, ਤਾਂ ਕਿ ਜੋ ਹੈ ਜਿਨ੍ਹਾਂ ਨੂੰ ਲਿਕੋਰੀਆ ਦੀ ਪ੍ਰੋਬਲਮ ਹੈ ਉਹ ਆਪਣੀ ਪਰਸਨਲ ਹਾਈਜੀਨ ਦਾ ਵੀ ਧਿਆਨ ਇੱਥੇ ਜ਼ਰੂਰ ਰੱਖਣ। ਸੋ ਆਪਣੇ ਅੰਡਰਗਾਰਮੈਂਟਸ ਨੂੰ ਧੋਣ ਦੇ ਲਈ ਆਯੁਰਵੈਦਿਕ ਵਿਧੀ ਨਾਲ ਤਿਆਰ ਕੀਤੇ ਇਸ ਫਾਰਮੂਲੇ ਦੇ ਨਾਲ ਤੁਸੀਂ ਅਗਰ ਆਪਣੀ ਹਾਈਜੀਨ ਦਾ ਧਿਆਨ ਰੱਖਦੇ ਹੋ ਤਾਂ ਤੁਹਾਨੂੰ ਲਿਕੋਰੀਆ ਦੀ ਪ੍ਰੋਬਲਮ ਦੇ ਲਈ ਅਗਰ ਤੁਸੀਂ ਕੋਈ ਖਾਸ ਉਪਰਾਲਾ ਕਰ ਵੀ ਰਹੇ ਹੋ, ਚਾਹੇ ਡਾਕਟਰ ਤੋਂ ਦਵਾਈ ਲੈ ਰਹੇ ਹੋ ਜਾਂ ਫਿਰ ਆਯੁਰਵੈਦਿਕ ਵਿਧੀ ਦੇ ਨਾਲ ਆਪਣਾ ਉਪਚਾਰ ਕਰਵਾ ਰਹੇ ਹੋ, ਤਾਂ ਇਹ ਤੁਹਾਡੀ ਪ੍ਰੋਬਲਮ ਨੂੰ ਖਤਮ ਕਰਨ ਦੇ ਲਈ ਤੁਹਾਡੀ ਹੈਲਪ ਜ਼ਰੂਰ ਕਰ ਸਕਦਾ ਹੈ। ਵੈਸੇ ਵੀ ਜਿਨ੍ਹਾਂ ਨੂੰ ਚਾਹੇ ਲਿਕੋਰੀਆ ਦੀ ਪ੍ਰੋਬਲਮ ਨਹੀਂ ਹੈ, ਕੋਈ ਇਨਫੈਕਸ਼ਨ ਦੀ ਪ੍ਰੋਬਲਮ ਨਹੀਂ ਹੈ, ਵੈਸੇ ਵੀ ਹੈਲਦੀ ਰਹਿਣ ਦੇ ਲਈ ਪਰਸਨਲ ਹਾਈਜੀਨ ਦਾ ਧਿਆਨ ਰੱਖਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਸੋ ਡਿਟੇਲ ਵਿੱਚ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ ਵੈਦਬਾਨ ਆਯੁਰਵੈਦਿਕ ਦੇ ਮੈਨੇਜਿੰਗ ਡਾਇਰੈਕਟਰ ਮਿਸਟਰ Subhash Goyal ਜੀ। ਸੁਣਦੇ ਹਾਂ ਪੂਰੀ ਜਾਣਕਾਰੀ, ਇਸ ਨੂੰ ਸਮਝਣਾ ਵੀ ਜ਼ਰੂਰ ਔਰ ਆਪਣੇ ਲਾਈਫ ਦੇ ਵਿੱਚ ਪਰਸਨਲ ਹਾਈਜੀਨ, ਅੰਡਰਗਾਰਮੈਂਟਸ ਦੀ ਹਾਈਜੀਨ ਨੂੰ ਲੈ ਕੇ ਵੀ ਅਵੇਅਰ ਜ਼ਰੂਰ ਹੋਣਾ ਚਾਹੀਦਾ ਹੈ। ਇੱਥੇ ਮੈਂ ਫਿਰ ਤੋਂ ਕਹੂੰਗੀ, ਜ਼ਰੂਰੀ ਨਹੀਂ ਕਿ ਜਿਨ੍ਹਾਂ ਨੂੰ ਲਿਕੋਰੀਆ ਦੀ ਪ੍ਰੋਬਲਮ ਹੈ ਜਾਂ ਕੋਈ ਇਨਫੈਕਸ਼ਨ ਦੀ ਪ੍ਰੋਬਲਮ ਹੈ, ਨਾਰਮਲ ਵੀ ਹਰੇਕ ਨੂੰ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ।
ਸਤਿ ਸ੍ਰੀ ਅਕਾਲ ਜੀ। ਅੱਜ ਦਾ ਮੇਰਾ ਜਿਹੜਾ ਵੀਡੀਓ ਹੈ ਖਾਸ ਕਰ ਉਹਨਾਂ ਭੈਣਾਂ ਵਾਸਤੇ, ਉਹਨਾਂ ਮਾਤਾ ਵਾਸਤੇ ਜਿਨ੍ਹਾਂ ਨੂੰ ਬਹੁਤ ਹੀ ਗੰਭੀਰ ਪ੍ਰੋਬਲਮ ਰਹਿੰਦੀ ਆ। ਉਹ ਪ੍ਰੋਬਲਮ ਹੈ ਲਕੋਰੀਏ ਦੀ, ਜਿਹਨੂੰ ਅਸੀਂ ਵਾਈਟ ਡਿਸਚਾਰਜ ਦੀ ਗੱਲ ਕਰਦੇ ਹਾਂ ਜਾਂ ਲਕੋਰੀਏ ਦੀ ਪ੍ਰੋਬਲਮ ਦੀ ਗੱਲ ਕਰਦੇ ਹਾਂ। ਇਹ ਇੱਕ ਇੱਦਾਂ ਦੀ ਪ੍ਰੋਬਲਮ ਹੈ ਕਿ ਉਹ ਸਰੀਰ ਜਿਹੜਾ ਅੰਦਰੋਂ ਅੰਦਰ ਥੋਥਾ ਹੋ ਜਾਂਦਾ। ਲਿਕੋਰੀਆ ਜਿਹੜਾ ਹੈਗਾ ਉਹ ਸਾਡੀਆਂ ਮਾਤਾ ਭੈਣਾਂ ਨੂੰ ਅੰਦਰੋਂ ਇੱਦਾਂ ਥੋਥਲਾ ਕਰ ਦਿੰਦਾ ਹੈ ਜਿਵੇਂ ਲੱਕੜੀ ਨੂੰ ਦੀਮਕ ਲੱਗੀ ਹੁੰਦੀ ਹੈ। ਖਾਧਾ ਪੀਤਾ ਨਹੀਂ ਲੱਗਦਾ, ਸਰੀਰ ਉੱਠਦਾ ਹੀ ਨਹੀਂ, ਹਰ ਵਕਤ ਥੱਕੀਆਂ ਰਹਿਣਾ, ਕੰਮ ਵੀ ਕਰਨਾ ਸਾਰਾ ਦਿਨ ਸਰੀਰ ਨੂੰ ਤੋੜ ਭੰਨ ਕੇ ਕੰਮ ਕਰਨਾ, ਫਿਰ ਅੰਦਰੋਂ ਸਮੈਲ ਆਉਣੀ, ਉਹ ਇੱਕ ਉਦੋਂ ਵੱਡਾ ਸ਼ਰਾਪ, ਮਤਲਬ ਐਂ ਲੱਗਦਾ ਵੀ ਜ਼ਿੰਦਗੀ ਨਰਕ ਜਿਹੀ ਬਣੀ ਪਈ ਹੈ। ਬਹੁਤ ਜਗ੍ਹਾ ਇਹ ਗੱਲ ਦੇਖੀ ਗਈ ਹੈ ਕਿ ਸਾਡੀਆਂ ਭੈਣਾਂ ਨੇ, ਮਾਤਾ ਨੇ, ਉਹ ਗੱਲ ਵੀ ਨਹੀਂ ਕਰਦੀਆਂ, ਸੰਗੀ ਜਾਂਦੀਆਂ ਨੇ, ਡਾਕਟਰ ਕੋਲ ਨਹੀਂ ਜਾਂਦੀਆਂ, ਵੈਦ ਕੋਲ ਨਹੀਂ ਜਾਂਦੀਆਂ, ਡਰੀ ਜਾਂਦੀਆਂ ਨੇ। ਮਤਲਬ ਮੈਂ ਹਮੇਸ਼ਾ ਇਹੀ ਕਹਿਣਾ ਕਿ ਉਹਨਾਂ ਨੂੰ ਇਹ ਸੋਚ ਕੇ ਗੱਲ ਕਰੋ ਮੇਰੇ ਨਾਲ ਕਿ ਆਪਾਂ ਆਪਣੇ ਸਕੇ ਭਰਾ ਨਾਲ ਫੋਨ 'ਤੇ ਗੱਲ ਕਰ ਰਹੇ ਹਾਂ। ਜਦੋਂ ਕੋਈ ਗੱਲ ਕਰੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਕੋਈ ਹੱਲ ਹੈਗਾ ਇਹਦਾ। ਜਿਹੜੇ ਲਕੋਰੀਏ ਦੀ ਪ੍ਰੋਬਲਮ ਹੈ, ਇੱਕ ਇਹਦੇ ਵਾਸਤੇ ਇੱਕ ਪਾਊਡਰ ਬਣਦਾ ਬਹੁਤ ਵਧੀਆ, ਉਹਦਾ ਨਾਮ ਅਸੀਂ ਰੱਖਿਆ ਹੈਗਾ ਵੀ ਫਿਟ। ਉਹਨੂੰ ਵੀ ਫੋਰਟ ਦੇ ਨਾਮ 'ਤੇ ਦਿੱਤਾ, VFORT, ਵੀ ਫੋਰਟ। ਇਹ ਇੱਕ ਇੱਦਾਂ ਦਾ ਪ੍ਰੋਡਕਟ ਬਣਿਆ ਜਿਹੜਾ ਕਿ ਤੁਹਾਡੇ ਅੰਦਰ ਜਾ ਕੇ ਬਾਡੀ ਦੇ ਇਮੀਡੀਏਟ ਲਕੋਰੀਏ ਦੀ ਪ੍ਰੋਬਲਮ ਨੂੰ ਸੋਲਵ ਕਰਦਾ, ਔਰ ਇਹ ਇੰਨਾ ਕੁ ਸੋਲਵ ਕਰਦਾ ਕਿ ਹਫ਼ਤੇ 10 ਦਿਨ ਤੋਂ ਬਾਅਦ ਐਂ ਲੱਗਣ ਲੱਗ ਜਾਂਦਾ ਜਿਵੇਂ ਕਦੀ ਵੀ ਇਹ ਪ੍ਰੋਬਲਮ ਨਹੀਂ ਹੋਈ। ਇਹ ਕੋਈ ਮੇਰਾ ਕੋਈ ਜਾਦੂ ਨਹੀਂ ਹੈਗਾ, ਇਹ ਗ੍ਰੰਥ ਦਾ ਯੋਗ ਹੈ, ਗ੍ਰੰਥ 'ਚ ਲਿਖਿਆ ਪਿਆ। ਜੇ ਤੁਸੀਂ ਚਾਹੋ ਤਾਂ ਉਹਨੂੰ ਪੜ੍ਹ ਸਕਦੇ ਹੋ, ਤਾਂ ਇਹ ਲਿਖਿਆ ਪਿਆ। ਔਰ ਇਹ ਜਿਹੜਾ ਗ੍ਰੰਥ ਯੋਗ ਹੁੰਦਾ, ਇਹ ਹਮੇਸ਼ਾ ਕੰਮ ਪੂਰਾ ਕਰਦਾ, ਇਹਦੇ ਵਿੱਚ ਕੋਈ ਕਮੀ ਨਹੀਂ ਹੁੰਦੀ, ਪਰ ਵੈਦ ਸਹੀ ਮਿਲ ਜੇ ਉਹਨੂੰ ਬਣਾ ਕੇ ਦੇਣ ਵਾਲਾ। ਉਹੋ ਜਿਹੇ ਸਾਡੇ ਕੋਲੇ ਵੈਦ ਬਹੁਤ ਆ ਜਿਹੜੇ ਇਸ ਤੇ ਕੰਮ ਕਰਦੇ ਆ। ਔਰ ਸਭ ਤੋਂ ਬੜੀ ਇੱਕ ਹੋਰ ਗੱਲ ਦੱਸਾਂ ਤੁਹਾਨੂੰ ਕੀ ਆ ਕਿ ਲਿਕੋਰੀਆ ਤਾਂ ਇੱਕ ਬਿਮਾਰੀ ਹੈ ਹੀ ਹੈ, ਨਾਲ ਨਾਲ ਕੀ ਆ ਕਿ ਜਿਹੜੇ ਪੈਂਟੀ ਹੁੰਦੇ ਨੇ ਸਾਡੇ, ਅੰਡਰ ਗਾਰਮੈਂਟਸ ਹੁੰਦੇ ਨੇ, ਉਹਨਾਂ ਦੇ ਦੇਖੋ ਕਿੰਨਾ ਗੰਦਾ ਹੋਇਆ ਰਹਿੰਦਾ ਉਹ, ਉੱਤੋਂ ਬਹੁਤ ਜ਼ਿਆਦਾ ਬਿਮਾਰੀ ਲੱਗਦੀ ਹੈ, ਖਾਜ ਹੋਈ ਜਾਂਦੀ ਹੈ, ਖੁਜਲੀ ਹੋਈ ਜਾਂਦੀ ਹੈ, ਹਰ ਵਕਤ ਜਲਨ ਹੁੰਦੀ ਹੈ, ਮਤਲਬ ਚਿੜਚਿੜਾਪਣ, ਕਿਸੇ ਕੰਮ ਨੂੰ ਜੀਅ ਨਹੀਂ ਕਰਦਾ, ਹਸਬੈਂਡ ਵਾਈਫ ਦਾ ਆਪਸ 'ਚ ਮਤਲਬ ਬਹੁਤ ਵੱਡਾ ਪ੍ਰੋਬਲਮ ਰਹਿੰਦਾ ਹੈ। ਤਾਂ ਇਹ ਇੱਕ ਐਡੀ ਸਮੱਸਿਆ ਹੈ, ਇਹਨੂੰ ਤੁਸੀਂ ਜ਼ਰੂਰ ਸੋਲਵ ਕਰੋ। ਔਰ ਇਹਦੇ ਵਾਸਤੇ ਜਿਹੜਾ ਸਾਡੇ ਵੈਦ ਜੀਆਂ ਨੇ ਬਣਾਇਆ, ਉਹ ਬਣਾਇਆ V4, ਬਹੁਤ ਵਧੀਆ ਪਾਊਡਰ ਹੈ। ਉਹਨੂੰ ਜਦੋਂ ਅਸੀਂ ਦੇਣਾ ਸ਼ੁਰੂ ਕਰਦੇ ਹਾਂ, ਮਹੀਨੇ ਕੁ ਦਾ ਦੇਈਦਾ, ਹਫ਼ਤੇ 10 ਦਿਨ 'ਚ ਹੀ ਮਤਲਬ ਉਹ ਚੀਜ਼ਾਂ ਜਿਹੜੀਆਂ ਨੇ ਸੋਲਵ ਹੋਣ ਲੱਗ ਜਾਂਦੀਆਂ ਨੇ ਔਰ ਪੇਸ਼ੈਂਟ ਨੂੰ ਸੁੱਖ ਦਾ ਸਾਹ ਆ ਜਾਂਦਾ। ਔਰ ਉਹਦੇ ਨਾਲ ਫਿਰ ਇੱਕ ਬਹੁਤ ਜ਼ਰੂਰੀ ਹੈ, ਸਾਰੀਆਂ ਮਾਤਾ ਭੈਣਾਂ ਨੂੰ ਇੱਕ ਗੱਲ ਮੈਂ ਫੇਰ ਬੇਨਤੀ ਕਰਦਾ ਹੱਥ ਜੋੜ ਕੇ ਕਿ ਮੇਰੀ ਇਸ ਗੱਲ ਨੂੰ ਬਹੁਤ ਗੌਰ ਨਾਲ ਔਰ ਮੈਡੀਕਲ ਟਰਮ ਨਾਲ ਸੁਣਿਓ। ਇਹ ਮੈਂ ਤੁਹਾਡੇ ਲਈ ਇੱਕ ਬਹੁਤ ਵੱਡੀ ਜਿਹੜੀ ਜਾਣਕਾਰੀ ਲੈ ਕੇ ਆਇਆ। ਹਰੇਕ ਬੰਦੇ ਦੀ ਨਾ ਤਾਂ ਹਿੰਮਤ ਪੈਂਦੀ ਹੈ ਇਹਨਾਂ ਗੱਲਾਂ ਨੂੰ ਕਰਨ ਦੀ, ਨਾ ਸੁਣਨ ਦੀ। ਔਰ ਇਸ ਵੀਡੀਓ ਨੂੰ ਬਹੁਤ ਤਸੱਲੀ ਨਾਲ ਸੁਣੋ ਤੁਸੀਂ ਬੈਠ ਕੇ। ਔਰ ਇਹਦੇ ਵਿੱਚ ਮੈਂ ਤੁਹਾਨੂੰ ਇੱਕ ਚੀਜ਼ ਦੱਸਣ ਜਾ ਰਿਹਾ, ਅੰਡਰ ਗਾਰਮੈਂਟ ਨੂੰ ਵਾਸ਼ ਕਰਨ ਵਾਸਤੇ। ਦੇਖੋ, ਅਸੀਂ ਬਹੁਤ ਸਾਰੇ ਸਾਬਣ ਯੂਜ਼ ਕਰਦੇ ਹਾਂ, ਬਹੁਤ ਸਾਰੇ ਵਾਸ਼ਿੰਗ ਪਾਊਡਰ ਯੂਜ਼ ਕਰਦੇ ਹਾਂ, ਬਹੁਤ ਸਾਰੇ ਹੋਰ ਬੜੇ ਵਾਸ਼ ਯੂਜ਼ ਕਰਦੇ ਹਾਂ, ਕਲੋਥ ਵਾਸ਼, ਬੜੀਆਂ ਬੜੀਆਂ ਮਸ਼ੀਨਾਂ ਖਰੀਦਦੇ ਹਾਂ, ਉਹ 'ਚ ਕੱਪੜੇ ਧੋਂਦੇ ਹਾਂ। ਕਦੀ ਤੁਸੀਂ ਆਪਦੇ ਅੰਡਰ ਗਾਰਮੈਂਟਸ ਨੂੰ ਸਪੈਸ਼ਲੀ ਟਰੀਟ ਨਹੀਂ ਕੀਤਾ, ਕਿਉਂਕਿ ਸਾਡੀ ਬਾਡੀ ਦੇ ਇਸ ਪਾਰਟ ਦੇ ਉੱਤੇ ਬਹੁਤ ਇੰਪੋਰਟੈਂਟ ਹੈ ਕਿ ਅਸੀਂ ਜਿਵੇਂ ਮੂੰਹ ਦੇ ਵਿੱਚ ਕੋਈ ਚੀਜ਼ ਪਾਉਂਦੇ ਹਾਂ ਨਾ, ਉਹਦਾ ਬੈਡ ਇਫੈਕਟ, ਗੁੱਡ ਇਫੈਕਟ ਪਤਾ ਲੱਗਦਾ। ਇਸੇ ਤਰ੍ਹਾਂ ਸਾਡੇ ਜਿਹੜੇ ਬਾਥਰੂਮ ਏਰੀਆ ਨੇ, ਸਾਡੇ ਜਿਹੜੇ ਗੁਦਾ ਏਰੀਆ ਨੇ, ਟਾਇਲਟ ਏਰੀਆ ਨੇ, ਉਹਨਾਂ ਦੇ ਵਿੱਚੋਂ ਵੀ ਸਾਨੂੰ ਇੰਟਰਨਲ ਚੀਜ਼ਾਂ ਮਿਲਦੀਆਂ ਨੇ ਜਿਹੜੀਆਂ ਅੰਦਰ ਸੱਕ ਹੋ ਜਾਂਦੀਆਂ ਨੇ, ਜਿਨ੍ਹਾਂ ਦੇ ਬਹੁਤ ਬੈਡ ਪ੍ਰਭਾਵ ਮਿਲਦੇ ਆ। ਪਲੀਜ਼ ਇਸ ਗੱਲ ਤੇ ਗੌਰ ਕਰੋ ਮੇਰੀਆਂ ਭੈਣਾਂ, ਹੱਥ ਜੋੜ ਕੇ, ਮੇਰੀਆਂ ਸਾਰੀਆਂ ਭੈਣਾਂ ਨੇ, ਬੇਟੀਆਂ ਨੇ, ਆਪਣੀਆਂ ਨੇ, ਮਾਤਾ ਨੇ, ਆਪਣੀਆਂ ਨੇ, ਤਾਂ ਕਰਕੇ ਮੈਂ ਇਹ ਗੱਲ ਆਪਣੇ ਦਿਲੋਂ ਹੌਸਲੇ ਨਾਲ ਕਹਿ ਰਿਹਾ। ਔਰ ਇਸ ਗੱਲ ਨੂੰ ਬਹੁਤ ਗੌਰ ਨਾਲ ਸੁਣਿਓ ਕਿ ਜਿਹੜਾ ਇਹ ਅਸੀਂ ਬਣਾਇਆ ਹੈਗਾ, ਇੱਕ ਵਾਸ਼ ਬਣਾਇਆ, ਇਹਦਾ ਅਸੀਂ ਨਾਮ ਰੱਖਿਆ under garment UG wash, under garment wash ਹੈ। ਇਹ ਇੱਕ ਬਹੁਤ ਵਧੀਆ ਚੀਜ਼ ਹੈ। ਔਰ ਇਹਦੇ ਨਾਲ ਕੀ ਹੁੰਦਾ ਕਿ ਜਦੋਂ ਤੁਸੀਂ ਆਪਣੇ ਅੰਡਰ ਗਾਰਮੈਂਟਸ ਨੂੰ ਧੋਣਾ ਸ਼ੁਰੂ ਕਰਦੇ ਹੋ ਔਰ ਉਸ ਤੋਂ ਬਾਅਦ, ਉਸ ਤੋਂ ਪਹਿਲਾਂ ਤੁਸੀਂ ਆਪਣੇ ਜਿਹੜੇ ਛੋਟੇ-ਮੋਟੇ ਇੰਟਰਨਲ ਪ੍ਰੋਬਲਮ ਨੇ ਉਹਨਾਂ ਨੂੰ ਠੀਕ ਕਰ ਲੈਂਦੇ ਹੋ ਨਾਲ ਨਾਲ, ਤਾਂ ਤੁਹਾਨੂੰ ਐਂ ਲੱਗਦਾ ਵੀ ਜ਼ਿੰਦਗੀ ਸਵਰਗ ਜਿਹੀ ਹੋ ਗਈ। ਪੂਰਾ ਦਿਨ ਤੁਸੀਂ ਜਿੰਨਾ ਮਰਜ਼ੀ ਕੰਮ ਕਰੋ, ਇੰਜੋਏ ਕਰੋ, ਗੱਡੀ 'ਚ ਘੁੰਮੋ, ਕਾਰ 'ਤੇ ਘੁੰਮੋ, ਬਾਈਕ 'ਤੇ ਘੁੰਮੋ, ਸਕੂਟਰ 'ਤੇ ਚਲਾਓ, ਕੁਛ ਵੀ ਕਰੋ, ਤੁਹਾਨੂੰ ਉਹ ਵਾਲੀ ਫੀਲਿੰਗ ਖਤਮ ਹੋ ਜਾਣਗੀਆਂ ਜਿਹੜੀਆਂ ਤੁਹਾਨੂੰ ਚਿਪ ਚਪਾਹਟ ਵਾਲੀਆਂ ਗੰਦੀਆਂ ਫੀਲਿੰਗ ਆਉਂਦੀਆਂ, ਇੱਕ ਸਮੈਲ ਆਉਣੀ ਬੰਦ ਹੋ ਜੂਗੀ ਇਹ ਚੀਜ਼। ਔਰ ਦੂਸਰੀ ਚੀਜ਼ ਜਿਹੜੀ ਆ, ਜਿਵੇਂ ਹੁਣ ਮੰਨ ਲਓ ਸਾਰੀ ਚੀਜ਼ ਠੀਕ ਆ, ਬਹੁਤ ਜ਼ਿਆਦਾ ਖਾਰਿਸ਼ ਹੋ ਰਹੀ ਆ, ਗੰਦਾਪਨ ਲੱਗ ਰਿਹਾ, ਗੰਧਲਾਪਨ ਲੱਗ ਰਿਹਾ, ਤੁਹਾਨੂੰ ਵਾਸ਼ ਕਰਨ ਦੀ ਲੋੜ ਆ।
ਉਹਨੂੰ ਵਾਸ਼ ਕਰਿਆ ਕਰੋ। ਆਪਣੇ ਵੀ ਵਾਸ਼ ਏਰੀਏ ਨੂੰ ਪ੍ਰੋਪਰ ਤਰੀਕੇ ਨਾਲ ਵਾਸ਼ ਕਰਨਾ। ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ ਨੇ ਵਾਸ਼ ਕਰਨ ਲਈ, ਉਹਨਾਂ 'ਚ ਕੈਮੀਕਲ ਹੋ ਸਕਦਾ, ਉਹਨਾਂ 'ਚ ਹੋਰ ਬਹੁਤ ਕੁਝ ਹੋ ਸਕਦਾ, ਲੇਕਿਨ ਅਗਰ ਤੁਸੀਂ ਪਿਓਰਿਟੀ ਦੀ ਗੱਲ ਕਰੋ, ਓਰੀਜਨਲ ਚੀਜ਼ ਦੀ ਗੱਲ ਕਰੋ, ਤਾਂ ਮੈਂ ਤੁਹਾਨੂੰ ਇੱਕੋ ਗੱਲ ਕਹਿ ਸਕਦਾ, ਜਿਹਦੇ ਵੀ ਤੁਸੀਂ ਮੇਰੇ ਪ੍ਰੋਗਰਾਮ ਦੇਖਦੇ ਹੋ, ਤੁਹਾਡਾ ਪਿਆਰ ਮਿਲਦਾ, ਸਤਿਕਾਰ ਮਿਲਦਾ, ਐਂ ਮਿਲਦਾ ਜਿਵੇਂ ਸਕੀਆਂ ਭੈਣਾਂ ਭਰਾ ਮਿਲਦੇ ਆ, ਤਾਂ ਮੈਂ ਸ਼ਾਇਦ ਇਹ ਗੱਲ ਕਹਿ ਪਾਇਆ। ਔਰ ਅੱਜ ਮੈਂ ਇਹ ਗੱਲ ਕਹਿ ਦਿੱਤੀ ਆ ਔਰ ਮੈਨੂੰ ਪਤਾ ਅੱਗੇ ਨੂੰ ਸ਼ਾਇਦ ਮੈਂ ਇਹ ਗੱਲ ਕਹਿ ਨਾ ਪਾਊਂਗਾ। ਇਹਨੂੰ ਵੀਡੀਓ ਨੂੰ ਤੁਸੀਂ ਸਾਂਭ ਕੇ ਰੱਖਿਓ, ਆਪਦੇ ਕੋਲੇ ਰੱਖ ਲਓ, ਆਪਣੀਆਂ ਭੈਣਾਂ ਨੂੰ, ਆਪਣੇ ਰਿਸ਼ਤੇਦਾਰੀ 'ਚ ਕਿਤੇ ਵੀ ਇਹਨੂੰ ਤੁਸੀਂ ਸ਼ੇਅਰ ਕਰ ਸਕਦੇ ਹੋ। ਲੇਡੀਜ਼ ਨੂੰ ਲੇਡੀਜ਼ ਕਰ ਲੈਂਦੀਆਂ ਨੇ, ਇਹ ਗੱਲ ਜ਼ਰੂਰ ਅੰਦਰ ਦੀ ਹੈ, ਇਹਨੂੰ ਸ਼ੇਅਰ ਕਰ ਦਿਓ। ਇਹਦੇ ਨਾਲ ਕੀ ਹੈ ਕਿ ਜਿਹੜਾ ਅਸੀਂ ਇਹ ਬਣਾਇਆ ਨਾ ਜੀ, ਇਹਦਾ ਨਾਮ ਰੱਖਿਆ ਸੀ ਬੀਬੀ ਵਾਸ਼, ਵੀ ਉਸ ਤੋਂ ਬਾਅਦ ਵੱਡੀ ਬੀ, ਵੀ ਬੀ ਵਾਸ਼ ਨਾਮ ਪੂਰਾ ਰੱਖਿਆ ਸੀ। ਇਹ ਬੀਬੀ ਦਾ ਮਤਲਬ ਹੈ ਵੈਦਵਾਨ। ਇਹਨੂੰ ਤੁਸੀਂ ਹਸਬੈਂਡ ਲੈ ਕੇ ਜਾਓ ਤਾਂ ਆਪਦੀ ਬੀਵੀ ਲਈ ਲੈ ਕੇ ਜਾਓ, ਤਾਂ ਅਸੀਂ ਇਹਨੂੰ ਦੋਨੇ ਪਾਸੇ ਜੋੜਿਆ ਕਿ ਬੀਬੀ ਵਾਸ਼ ਬਣਾਇਆ। ਪਰ ਇਹ ਇੱਕ ਇੱਦਾਂ ਦਾ ਵਾਸ਼ ਹੈ, ਇਹਦੇ ਨਾਲ ਜਦੋਂ ਤੁਸੀਂ ਆਪਣਾ ਯੋਨੀ ਏਰੀਆ ਨੂੰ ਵਾਸ਼ ਕਰੋਗੇ ਤਾਂ ਉਹਦੇ ਨਾਲ ਇਹਦੇ 'ਚ ਪਿਓਰ ਐਲੋਵੀਰਾ, ਇਹਦੇ ਵਿੱਚ 95% ਐਲੋਵੀਰਾ। ਇਹ ਕੋਈ ਨਾਰਮਲ ਚੀਜ਼ ਨਹੀਂ। ਹਲੇ ਇਹਨੂੰ ਮੈਂ ਲਾਂਚ ਕਰ ਰਿਹਾ, ਦੇਖੋ ਇਹ ਬਣਾਇਆ ਪ੍ਰੋਡਕਟ, ਇਹ ਪਿਛਲੇ ਲਗਭਗ ਅਸੀਂ 18-19 ਸਾਲ ਤੋਂ ਲੋਕਾਂ ਨੂੰ ਦੇ ਰਹੇ ਸੀਗੇ, ਸਾਡੀਆਂ ਮਾਤਾ ਭੈਣਾਂ ਨੂੰ ਦੇ ਰਹੇ ਸੀਗੇ, ਪਰ ਹੁਣ ਜਾ ਕੇ ਤੇ ਐਕਚੁਅਲ ਲੈਬ ਟੈਸਟਡ ਦੀ ਸਟੈਂਪ ਲੱਗੀ ਹੈ। ਬਹੁਤ ਔਖੀਆਂ ਸਟੈਂਪਾਂ ਲੱਗਦੀਆਂ ਨੇ ਇਹ। ਔਰ ਅਗਲੀ ਵਾਰ ਇਹ ਤੁਹਾਨੂੰ ਲੇਬਲ ਦੇ ਵਿੱਚ ਮਿਲੂਗਾ ਪ੍ਰੋਪਰ, ਜਿਹੜਾ ਤੁਸੀਂ ਜਦੋਂ ਪਰਚੇਜ਼ ਕਰੋਗੇ ਉਸ ਟਾਈਮ ਲੇਬਲ 'ਚ ਮਿਲੂਗਾ, ਕਿਉਂਕਿ ਜਦੋਂ ਤੱਕ ਇਹ ਵੀਡੀਓ ਤੁਹਾਡੇ ਤੱਕ ਪਹੁੰਚਣਾ ਇਹ ਉਦੋਂ ਤੱਕ ਇਹਦੇ ਤੇ ਸਾਰੀਆਂ ਚੀਜ਼ਾਂ ਬਣ ਜਾਣੀਆਂ ਨੇ। ਸਰਕਾਰ ਵੱਲੋਂ ਹਰ ਚੀਜ਼ ਲੇਬਲ 'ਚ ਆ। ਇਹਦੇ ਨਾਲ ਤੁਸੀਂ ਵੀ ਵਾਸ਼, ਆਪਣਾ ਵੀ ਵਾਸ਼ ਏਰੀਆ, ਯੋਨੀ ਏਰੀਆ ਵਾਸ਼ ਕਰਨਾ ਔਰ ਉਹਦੇ ਨਾਲ ਤੁਸੀਂ ਮਹਿਸੂਸ ਕਰੋਗੇ ਕਿ ਹਰ ਵਕਤ ਜਿਹੜੀ ਜੇਲ੍ਹ ਜਿਹੀ ਬਣੀ ਰਹਿੰਦੀ ਸੀ ਸਰੀਰ ਨਾਲ, ਹਰ ਵਕਤ ਸਰੀਰ ਐਂ ਰਹਿੰਦਾ ਸੀ ਵੀ ਪਤਾ ਨਹੀਂ ਮੈਨੂੰ ਕੀ ਹੋਇਆ, ਕੀ ਬਣੂਗਾ ਮੇਰਾ, ਉਹ ਚੀਜ਼ਾਂ ਤੋਂ ਛੁਟਕਾਰਾ ਹੋ ਜਾਊਗਾ। ਤਾਂ ਜੇ ਕਿਸੇ ਵੀ ਮੇਰੀ ਭੈਣ ਨੂੰ, ਮੇਰੀ ਮਾਤਾ ਨੂੰ, ਮੇਰੇ ਕਿਸੇ ਵੀ ਤਰ੍ਹਾਂ ਦੇ ਪਰਿਵਾਰ ਦੇ ਵਿੱਚ ਕਿਸੇ ਇਸ ਤਰ੍ਹਾਂ ਦੇ ਲੇਡੀਜ਼ ਮੈਂਬਰ ਨੂੰ ਲਕੋਰੀਏ ਦੀ ਸ਼ਿਕਾਇਤ ਆ, ਵਾਈਟ ਡਿਸਚਾਰਜ ਦੀ ਸ਼ਿਕਾਇਤ ਆ, ਤਾਂ ਇਹ ਇੱਕ ਪੂਰੀ ਇੱਕ ਕਿੱਟ ਹੈ ਜਿਹਦਾ ਨਾਮ ਅਸੀਂ V4 ਰੱਖਿਆ। ਤਾਂ ਇਹ ਜਿਹੜੀ ਪੂਰੀ ਕਿੱਟ ਹੈ ਇਹਨੂੰ ਤੁਸੀਂ ਲੈ ਲਓ, ਲੈ ਕੇ ਇਹਨੂੰ ਇਸਤੇਮਾਲ ਕਰੋ। ਉਸ ਤੋਂ ਬਾਅਦ ਜਿਹੜਾ V4 powder ਹੈ ਉਹ ਤੇ 1 ਜਾਂ 2 ਮਹੀਨੇ ਖਾ ਕੇ ਬੰਦ ਕਰ ਦੇਣਾ। ਪਰ ਜਿਹੜਾ ਯੂਜੀ ਵਾਸ਼ ਹੈ ਅੰਡਰ ਗਾਰਮੈਂਟ ਨੂੰ ਧੋਣ ਵਾਸਤੇ, ਔਰ ਜਿਹੜਾ ਸਾਡਾ VB wash ਹੈ ਇਹ ਹਮੇਸ਼ਾ ਆਪਣੇ ਯੋਨੀ ਏਰੀਆ ਨੂੰ ਧੋਣ ਵਾਸਤੇ, ਇਹ ਤੁਸੀਂ ਮੰਗਾਉਂਦੇ ਰਹੀਓ। ਨੈਟ ਤੋਂ ਵੀ ਮਿਲਦਾ ਰਹੂਗਾ, ਆਉਣ ਵਾਲੇ ਸਮੇਂ 'ਚ ਐਮਾਜ਼ੋਨ ਤੋਂ ਵੀ ਮਿਲਦਾ ਰਹੂਗਾ। ਬਸ ਇਹ ਜ਼ਰੂਰ ਧਿਆਨ ਰੱਖਿਓ ਵੀ ਜਿਹਦੇ ਉੱਤੇ ਵੈਦਵਾਨ ਲਿਖਿਆ ਉਹ ਜ਼ਰੂਰ ਧਿਆਨ ਰੱਖਿਓ ਕਿ ਉਹ ਅਸਲੀ ਆ, ਉਹ 'ਚ ਮਿਲਾਵਟ ਦਾ ਕੋਈ ਕੰਮ ਹੋ ਨਹੀਂ ਸਕਦਾ, ਕਿਉਂਕਿ ਇਹ ਮੇਰਾ ਭਰੋਸਾ ਹੈ ਕਿ ਜਦੋਂ ਅਸੀਂ ਕਸੌਟੀ 'ਤੇ ਖਰੇ ਉਤਰਦੇ ਹਾਂ ਫਿਰ ਹੀ ਅਸੀਂ ਉਹਦੇ ਉੱਤੇ ਵੈਦਵਾਨ ਦੀ ਸਟੈਂਪ ਲਗਵਾਉਂਦੇ ਹਾਂ ਔਰ ਲਾਉਂਦੇ ਹਾਂ। ਇਸ ਕਰਕੇ ਉਹ ਅਸਲੀ ਹੈ। ਹੋਰ ਮੈਨੂੰ ਪਤਾ ਨਹੀਂ, ਬਹੁਤ ਚੀਜ਼ਾਂ ਵਿਕਦੀਆਂ ਨੇ ਮਾਰਕੀਟ 'ਚ, ਵਿਕਣੀਆਂ ਵੀ ਚਾਹੀਦੀਆਂ ਨੇ, ਸਭ ਦੇ ਕਾਰੋਬਾਰ ਚੱਲਦੇ ਰਹਿਣੇ ਚਾਹੀਦੇ ਨੇ, ਪਰ ਆਪਾਂ ਜੇ ਕੋਈ ਹਾਈਜੈਨਿਕ ਚੀਜ਼ ਲੈਣੀ ਹੈ ਤਾਂ ਉਹਦੀ ਕੀਮਤ ਵੀ ਦੇਣੀ ਪੈਂਦੀ ਹੈ। ਇਸ ਕਰਕੇ ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਕੋਸਟਲੀ ਵੀ ਹੁੰਦੀਆਂ ਨੇ, ਪਰ ਇਹਨਾਂ ਨੂੰ ਤੁਸੀਂ ਯੂਜ਼ ਕਰੋਗੇ ਕਮਾਲ ਦੇ ਰਿਜ਼ਲਟ ਆਉਣਗੇ ਔਰ ਤੁਸੀਂ ਸੋਚੋਗੇ ਵੀ ਨਹੀਂ ਕਿ ਇਹ ਚੀਜ਼ ਜਿਹੜੀ ਅਸੀਂ ਕਦੇ ਸੋਚੀ ਵੀ ਨਹੀਂ ਸੀਗੀ, ਉਹ ਵੀ ਸਾਨੂੰ ਅੱਜ ਮਿਲ ਗਈ ਆ। ਅਸੀਂ ਹਮੇਸ਼ਾ ਲਈ ਆਪਣੀ ਜਿਹੜੀ ਲਕੋਰੀਏ ਦੀ ਸ਼ਿਕਾਇਤ ਸੀ, ਉਹ ਤੋਂ ਵੀ ਛੁਟਕਾਰਾ ਪਾਇਆ। ਅੰਡਰ ਗਾਰਮੈਂਟਸ ਜਿਹੜੇ ਇੰਨੇ ਗੰਦੇ ਰਹਿੰਦੇ ਸੀ, ਉਹਨਾਂ ਨੂੰ ਵੀ ਅਸੀਂ ਵਾਸ਼ ਕਰਨ ਦੇ ਵਿੱਚ ਕਾਮਯਾਬ ਹੋਏ। ਅੱਜ ਦੇ ਲਈ ਇੰਨਾ ਹੀ। ਸਾਰੀਆਂ ਮਾਤਾ ਭੈਣਾਂ ਨੂੰ ਤੁਹਾਡੇ ਭਰਾ ਦਾ ਬਹੁਤ ਹੀ ਦਿਲੋਂ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ। ਆਪਣਾ ਖਿਆਲ ਰੱਖੋ, ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਆਪਣੇ ਬੱਚਿਆਂ ਦਾ ਖਿਆਲ ਰੱਖੋ ਔਰ ਇਹੀ ਆਪਣੀਆਂ ਜ਼ਿੰਮੇਵਾਰੀਆਂ ਨੇ। ਬਾਕੀ ਥੋੜ੍ਹਾ ਜਿਹਾ ਖੁਸ਼ ਰਿਹਾ ਕਰੋ, ਹੱਸਦੇ ਰਿਹਾ ਕਰੋ, ਹੱਸ ਕੇ ਦਿਖਾਇਆ ਕਰੋ। ਤਾਂ ਉਹਦੇ ਨਾਲ ਕੀ ਆ ਕਿ ਜੇ ਤੁਸੀਂ ਹੱਸਦੇ ਰਹੋਗੇ ਘਰ ਦੇ ਵਿੱਚ, ਜੇ ਇੱਕ ਲੇਡੀ ਹੱਸਦੀ ਰਹਿੰਦੀ ਆ ਤਾਂ ਪੂਰਾ ਪਰਿਵਾਰ ਹੱਸਦਾ ਰਹਿੰਦਾ। ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ ਚ ਰਹੋ ਜੀ।
ਸੋ ਤੁਸੀਂ ਜ਼ਰੂਰ ਸਮਝਿਆ ਕਿੰਨੇ ਚੰਗੇ ਢੰਗ ਨਾਲ, ਸਰਲ ਤਰੀਕੇ ਦੇ ਨਾਲ Subhash Goyal ਜੀ ਨੇ ਇਹ ਗੱਲਾਂ ਜੋ ਹੈ ਸਮਝਾਈਆਂ ਨੇ। ਦੇਖੋ, ਮੈਡੀਕਲੀ ਇਹਨਾਂ ਚੀਜ਼ਾਂ ਨੂੰ ਸਮਝਣਾ ਚਾਹੀਦਾ ਹੈ। ਇਹ ਨਹੀਂ ਹੁੰਦਾ ਕਿ ਵੀ ਇਹ ਕਿਸ ਤਰ੍ਹਾਂ ਦਾ ਟੌਪਿਕ ਹੈ ਜਾਂ ਆਪਾਂ ਸੁਣਨ ਤੋਂ ਗੁਰੇਜ਼ ਕਰੀਏ ਜਾਂ ਕਿਸੇ ਨੂੰ ਵੀਡੀਓ ਸੈਂਡ ਕਰਨ ਤੋਂ ਗੁਰੇਜ਼ ਕਰੀਏ। ਸੋ ਜ਼ਰੂਰ ਜਿਸ ਕਿਸੇ ਨੂੰ ਪ੍ਰੋਬਲਮ ਹੈ, ਕਿਉਂਕਿ ਲੇਡੀਜ਼ ਇੱਕ ਦੂਜੇ ਦੇ ਨਾਲ ਇਹ ਪ੍ਰੋਬਲਮ ਸ਼ੇਅਰ ਕਰਦੀਆਂ ਰਹਿੰਦੀਆਂ ਨੇ ਕਿ ਇਹ ਪ੍ਰੋਬਲਮ ਹੈ, ਕਈ ਸਾਲਾਂ ਤੋਂ ਪ੍ਰੋਬਲਮ ਚੱਲ ਰਹੀ ਹੈ, ਕਰੀਏ ਕੀ? ਸੋ ਜ਼ਰੂਰ ਇਹ ਜਿਹੜੀਆਂ ਇਸ ਤਰ੍ਹਾਂ ਇਨਫੋਰਮੇਸ਼ਨ ਵਾਲੀ ਵੀਡੀਓ ਹੁੰਦੀ ਹੈ, ਜਾਣਕਾਰੀ ਭਰੀ ਵੀਡੀਓ ਹੁੰਦੀਆਂ ਨੇ, ਇੱਕ ਦੂਜੇ ਨਾਲ ਸ਼ੇਅਰ ਕਰਦੇ ਰਹਿਣਾ ਚਾਹੀਦਾ ਤਾਂ ਕਿ ਅਵੇਅਰ ਹੋਣ ਸਾਰੇ ਹੀ ਔਰ ਆਪਣੇ ਪਰਸਨਲ ਹਾਈਜੀਨ ਦਾ ਸਾਰੇ ਹੀ ਧਿਆਨ ਰੱਖਣ। ਸੋ ਅਗਰ ਵੀਡੀਓ ਅੱਜ ਦੀ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਹੈ ਤਾਂ ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਸਿਹਤ ਨਾਲ ਜੁੜੀ ਇਸੇ ਤਰ੍ਹਾਂ ਨਾਲ ਹੋਰ ਖਾਸ ਵੀਡੀਓਜ਼ ਲੈ ਕੇ ਹਾਜ਼ਰ ਹੁੰਦੀ ਰਵਾਂਗੀ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।